ਮੈਂ ਗੁਰਦੀਪ ਸਿੰਘ ਡੰਗ। ਅੱਜ ਸਰਦਾਰ ਹਰਭਜਨ ਸਿੰਘ ਦੀ ਡੰਗ ਜੀ ਦੀ ਯਾਦ ਦੇ ਵਿੱਚ ਅਸੀਂ ਇਹ ਚੌਥਾ ਆਧਾਰ ਕਾਰਡ ਦਾ ਕੈਂਪ ਲਗਾ ਰਹੇ ਹਾਂ, ਜਿਹਦੇ ਵਿੱਚ ਲੋਕ ਅ, ਲਾਭ ਲੈ ਰਹੇ ਨੇ ਇੱਥੇ ਆ ਕੇ।
ਕਿੰਨੇ ਕੁ ਲੋਕਾਂ ਨੇ ਹੁਣ ਤੱਕ ਲਾਭ ਲਿਆ, ਕਿੰਨੇ ਦਾ ਕੈਂਪ ਚੱਲੂਗਾ ਇਹ?
ਕੱਲ ਕੋਈ ਚਾਲੀ ਬਿਆਲੀ ਲੋਕਾਂ ਨੇ ਬਾ- ਲਾਭ ਲਿਆ ਸੀਗਾ ਜੀ, ਤੇ ਅੱਜ ਵੀ ਹੁਣ ਤੱਕ ਇੱਥੇ ਇੰਨੀ ਹੁਣ ਟੱਪ ਚੁੱਕੀ ਹੈ ਤੇ ਸ਼ਾਮ ਤੱਕ ਹੋਰ ਵਾਧਾ ਹੋਏਗਾ, ਪੰਜਾਹ ਸੱਠ ਦੇ ਕਰੀਬ ਬੰਦੇ ਅੱਜ ਵੀ ਲਾਭ ਲੈ ਜਾਣਗੇ।
ਤੇ ਜਿਹੜੇ ਲੋਕ ਰਹਿ ਜਾਣਗੇ, ਉਹਨਾਂ ਦੀ ਜਲਦ ਕੈਂਪ ਕਦੋਂ ਲਾਇਆ ਜਾਏਗਾ?
ਫਿਰ ਇਹ ਹਰ ਮਹੀਨੇ ਅਸੀਂ ਲਗਾਉਂਦੇ ਹਾਂ ਜੀ। ਇਹਨਾਂ ਦਾ ਜਿਹੜਾ ਕੈਂਪ ਆ ਆਧਾਰ ਕਾਰਡ ਦਾ, ਅਸੀਂ ਹਰ ਮਹੀਨੇ ਲਗਾਉਂਦੇ ਹਾਂ ਇੱਥੇ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਵਾਰਡ ਵਾਸੀਆਂ ਨੂੰ?
ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਲੋਕ ਸਰਕਾਰੀ ਦਫ਼ਤਰਾਂ 'ਚ ਜਾ ਕੇ ਕਈ ਵਾਰੀ ਖੱਜਲ ਖੁਆਰੀ ਹੁੰਦੀ ਆ, ਕਈ ਵਾਰੀ ਆ ਕੋਈ ਫਾਰਮ ਗਲਤ ਭਰਿਆ ਗਿਆ ਤਾਂ ਦੁਬਾਰਾ ਵਾਪਸ ਮੁੜਨਾ ਪੈਂਦਾ। ਇੱਥੇ ਅਸੀਂ ਫਾਰਮ ਵੀ ਆਪ ਭਰ ਕੇ ਦਿੰਦੇ ਹਾਂ। ਹਰ ਤਰ੍ਹਾਂ ਦੀ ਸਹੂਲਤ ਅਸੀਂ ਇੱਥੇ ਲੋਕਾਂ ਨੂੰ ਦੇ ਰਹੇ ਹਾਂ।
ਹਾਂਜੀ, ਮੈਂ ਜਤਿੰਦਰਪਾਲ ਸਿੰਘ, ਵਾਸੀ model extension D block. ਇਹ ਸਰਦਾਰ ਹਰਭਜਨ ਸਿੰਘ ਡੰਗ ਜੀ ਦੀ ਮਿੱਠੀ ਤੇ ਪਿਆਰੀ ਯਾਦ ਨੂੰ ਸਮਰਪਿਤ ਉਹਨਾਂ ਦੇ ਛੋਟੇ ਬ੍ਰਦਰ ਰਾਣਾ ਡੰਗ ਜੀ ਇੱਥੇ ਹਰ ਮਹੀਨੇ ਕੈਂਪ ਲਗਾ ਰਹੇ ਨੇ ਆਧਾਰ ਕਾਰਡ ਦਾ, ਜਿਹਦਾ ਕਿ ਲੋਕੀ ਸਾਰੇ ਇੱਥੇ ਪਬਲਿਕ ਫਾਇਦਾ ਉਠਾ ਰਹੀ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਇਲਾਕਾ ਵਾਸੀ ਵੱਲੋਂ।
ਆਧਾਰ ਕਾਰਡ ਤੋਂ ਇਲਾਵਾ ਹੋਰ ਵੀ ਕੈਂਪ ਲਾਏ ਜਾਂਦੇ ਨੇ?
ਅੱਗੋਂ ਲਗਾਉਣ ਦੀ ਨੇ ਪਲੈਨਿੰਗ ਚੱਲ ਰਹੀ ਹੈ ਜੀ, ਹਜੇ ਆਧਾਰ ਕਾਰਡ ਦੇ ਲਗਾ ਰਹੇ ਨੇ, ਅੱਗੋਂ ਕਹਿ ਰਹੇ ਨੇ ਵੀ ਅੱਗੋਂ ਕੈਂਪ ਬਾਕੀ ਦੇ ਲਗਾਉਣਗੇ ਇੱਥੇ।
ਕੀ ਨਾਂ ਤੁਹਾਡਾ?
ਹਰਪ੍ਰੀਤ ਸਿੰਘ ਮੱਕੜ। ਅੱਜ ਸਰਦਾਰ ਹਰਭਜਨ ਸਿੰਘ ਡੰਗ ਸਾਹਿਬ ਦੀ ਯਾਦ ਵਿੱਚ ਇੱਕ ਮੈਡੀ ਆਪਣਾ ਆਧਾਰ ਕਾਰਡ ਕੈਂਪ ਲਾਇਆ ਗਿਆ ਹੈਗਾ ਅਤੇ ਹਰ ਮਹੀਨੇ ਤੋਂ ਡੇਢ ਮਹੀਨੇ ਦੇ ਵਿੱਚ ਅਸੀਂ ਇਹ ਕੈਂਪ ਲਾਉਂਦੇ ਹਾਂ। ਸਾਡਾ ਚੌਥਾ ਕੈਂਪ ਹੈਗਾ ਵਾ ਅਤੇ ਰੈਗੂਲਰ ਇਹ ਚੱਲੀ ਜਾਊਗੀ ਸੇਵਾ। ਅਤੇ ਲੋਕਾਂ ਨੂੰ ਅਪੀਲ ਇਹ ਕਰਦੇ ਆ ਵੀ ਜਿਹੜੇ ਵੀ ਲੋਕ ਹੈਗੇ ਜਿਨ੍ਹਾਂ ਨੇ ਆਧਾਰ ਕਾਰਡ ਬਣਵਾਉਣੇ ਆ, ਤਾਂ ਉਹ ਇਸ ਸੇਵਾ ਦਾ ਲਾਭ ਲੈਣ ਅਤੇ ਇੱਥੇ ਆ ਕੇ ਆਪਣੇ ਆਧਾਰ ਕਾਰਡ ਠੀਕ ਕਰਾਉਣ, ਅਪਡੇਟ ਕਰਾਉਣ, ਜੋ ਕਰਾਉਣਾ ਇੱਥੋਂ ਕਰਵਾ ਸਕਦੇ ਨੇ। ਕੈਂਪ ਦਾ ਵੀ ਕਰ ਰਿਹਾ ਆਯੋਜਨ, ਮੈਡੀਕਲ ਕੈਂਪ ਵੀ ਲਗਾਉਣ ਦੀ ਸਾਡੀ ਹੈ ਵੀ ਉਹਨਾਂ ਦੀ ਯਾਦ 'ਚ ਇੱਕ ਮੈਡੀਕਲ ਕੈਂਪ ਵੀ ਲਗਾਇਆ ਜਾਵੇ।